ਕੁੜੀਏ, ਉਰੇ ਆ, ਮੇਰੀ ਗੱਲ ਸੁਣ ਇੱਕ।
ਹਾਂ, ਆਉਣੀ ਆ ਮਾਂ। ਹਾਂ ਮਾਂ।
ਕੱਲ ਏਕਮ ਦਾ ਜਨਮ ਦਿਨ ਸੀਗਾ।
ਹਾਂ।
ਵੀ ਕੀ ਲਿਆਏ ਤੇ ਤੇਰੇ ਪੇਕੇ, ਮੈਨੂੰ ਵੀ ਪਤਾ ਲੱਗੇ ਨਾ ਕੁਛ ਮਾੜਾ ਮੋਟਾ।
ਕੱਲ ਫਿਰ ਟਾਈਮ ਨਹੀਂ ਲੱਗਿਆ ਮੈਂ, ਰਿਸ਼ਤੇਦਾਰ ਆ ਗਏ ਸੀਗੇ, ਉਹਨਾਂ ਨੂੰ ਤੋਰਨ ਲੱਗ ਗਈ, ਕੰਮ ਬਾਹਲਾ ਸੀਗਾ। ਚੱਲ ਮੈਂ ਦਿਖਾ ਦਿੰਨੀ ਆ, ਕੋਈ ਨਾ।
ਹਾਂਜੀ।
ਬੀਬੀ ਪੁੱਛਦੀ ਆ, ਕਹਿੰਦੀ ਕੱਲ ਤੇਰੇ ਪੇਕੇ ਆਏ ਸੀ ਜਨਮ ਦਿਨ ਤੇ, ਵੀ ਕੀ ਲਿਆਏ ਨੇ ਮੁੰਡੇ ਨੂੰ?
ਹਾਂ।
ਉਹ ਕਿਹੜਾ ਕੁਛ ਲਿਆਏ ਨੇ, ਹੁਣ ਮੈਂ ਕੀ ਮੂੰਹ ਦਿਖਾਵਾਂ ਉਹਨਾਂ ਨੂੰ?
ਅੱਛਾ।
ਹਾਂ।
ਤੂੰ ਐਂ ਕਰ, ਉਹ ਕਿਹੜੀ ਆਪਾਂ ਨੇ ਚੈਨ ਕਰਾ ਕੇ ਲਿਆਂਦੀ ਸੀ?
ਹਾਂਜੀ।
ਠੀਕ ਹੈ, ਉਹ ਉੱਥੇ ਪਈ ਹੈ ਅੰਦਰ।
ਅੱਛਾ।
ਉਹ ਦਿਖਾ ਦੇ ਬੀਬੀ ਨੂੰ, ਕਹਦੇ ਮੇਰੇ ਪੇਕੇ ਲਿਆਈ ਸੀ, ਠੀਕ ਹੈ?
ਅੱਛਾ।
ਆਪਣੀ ਇਹ ਚਾਹੇ ਉਹ ਕਿਹੜਾ ਕੋਈ ਉਹ ਪੜਦਾ ਰਹਿ ਜਾਊਗਾ, ਬੀਬੀ ਦਾ ਮਨ ਟਿਕ ਜਾਊਗਾ ਵੀ ਹਾਂ, ਲੈ ਕੇ ਆਏ ਨੇ ਮੇਰੇ ਪੋਤੇ ਵਾਸਤੇ ਕੁਝ, ਹੈ ਨਾ?
ਹਾਂਜੀ।
ਕੋਈ ਵੱਡੀ ਗੱਲ ਨਹੀਂ।
ਹੁਣ ਉਹਨੂੰ ਤਾਂ ਆਈ ਆ ਵੀ ਮੈਨੂੰ ਕੁਛ ਦਿਖਾਇਆ ਨਹੀਂ।
ਹਾਂ, ਉਹਨੂੰ ਤਾਂ ਹੀ ਹੈ।
ਹਾਂਜੀ।
ਚੱਲ ਕੋਈ ਨਹੀਂ, ਉਹ ਬੋਝ ਕੇ ਚੱਕ ਕੇ ਬੀਬੀ ਨੂੰ ਦਿਖਾ ਦੇ ਤੂੰ, ਕੋਈ ਗੱਲ ਨਹੀਂ।
ਠੀਕ।
ਠੀਕ ਹੈ।
ਚੰਗਾ।
ਹਾਂ।
ਰੱਬ ਹੀ ਰੱਖਦਾ ਇੱਜ਼ਤ, ਰੱਬ ਨਹੀਂ ਰੱਖੀ ਮੈਨੂੰ ਤਾਂ ਇੱਜ਼ਤ। ਚੱਲ।
ਆ ਦਿਖਾ ਦੇ, ਬੀਬੀ ਨੂੰ ਬੁਲਾ ਲਿਆ।
ਹਾਂ, ਮੈਂ ਬੋਲ ਮਾਰਦੀ।
ਹਾਂ, ਬੋਲ ਮਾਰ ਦੇ, ਦਿਖਾ ਦੇ ਉਹਨੂੰ।
ਦਿਖਾ ਦੇ। ਹੁਣ ਤਾਂ ਮਨ ਚ ਪਤਾ ਨਹੀਂ ਕੀ ਹੋ ਰਿਹਾ। ਬੁਲਾਈ ਲਿਆਉਣੀ ਆ ਬੀਬੀ। ਚੱਲ ਆਏ ਬੀਬੀ, ਤੁਹਾਨੂੰ ਦਿਖਾ ਮੈਂ ਜਿਹੜਾ ਸਮਾਨ ਲਿਆਈ ਸੀਗੇ। ਚੱਲ, ਆਏ।
ਹਾਂ, ਦੇਖਾਂ ਕੀ ਲਿਆਏ ਨੇਗੇ।
ਆਹ ਦੇਖ, ਆਹ ਇੱਕ ਤਾਂ ਚੈਨੀ ਕਰਾਈ।
ਅੱਛਾ।
ਹਾਂ, ਆਹ ਤੇਰਾ ਸੂਟ ਆ।
ਠੀਕ ਆ, ਵਧੀਆ।
ਹਾਂ, ਆਹ ਇੱਕ ਮੇਰਾ ਸੂਟ ਸਿਉਂ ਕੇ ਲਿਆਏ।
ਅੱਛਾ।
ਹਾਂ।
ਚਲ ਵਧੀਆ, ਮੈਨੂੰ ਤਾਂ ਆਈ ਤੇ ਮੈਂ ਕਿਹਾ ਉਹ ਨੰਗ ਮਲੰਗ ਕੀ ਲਿਆਉਣਗੇ, ਮੈਂ ਕਿਹਾ ਕਿਤੇ ਕੱਲੀ ਪਾਥੀ ਜੀ ਚੱਕ ਲਿਆ।
ਐਡੇ ਨੰਗ ਮਨੰਗ ਵੀ ਨਹੀਂ ਹੈਗੇ ਮੇਰੇ ਪੇਕੇ, ਪੰਜ ਹਜ਼ਾਰ ਰੁਪਏ ਵੀ ਦੇ ਕੇ ਗਏ ਆ ਨਾਲ।
ਅੱਛਾ।
ਹਾਂ।
ਚਾਰ ਸੂਟਾਂ ਤੇ ਚੌੜੀ ਹੋ ਰਹੀ ਆ ਵੀ ਖਾਣੀ ਕੀ ਕੁਛ ਦੇ ਦੇ।